ਅਸਲੇ ਦਾ ਦਬਕਾ ਨੀ ਦਾਬੇ ਵਾਲੀ ਤੋਰ ਵੀ ਆ, ਸਾਈਕਲ ਦੇ ਸਿਰ ਤੇ ਨੀ ਇੱਟਾਂ ਵਿੱਚ ਜ਼ੋਰ ਵੀ।
ਹਾਂਜੀ, ਕਿਵੇਂ, ਕੀ ਹਾਲ ਚਾਲ? ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਹਾਂਜੀ, ਨਵਾਂ ਦਿਨ ਨਵੀਂ ਸ਼ੁਰੂਆਤ, ਆ ਗਏ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਚਲੋ ਬਿਨਾਂ ਟਾਈਮ ਵੇਸਟ ਕੀਤੇ ਕਰਦੇ ਹਾਂ ਚਰਚਾ ਚਾਹ ਤੇ, ਤੇ ਜਿਹੜੇ ਭਟਕ ਗਏ ਨੇ ਉਹਨਾਂ ਨੂੰ ਲਿਆਉਂਦੇ ਹਾਂ ਮੁੜ ਫੇਰ ਰਾਹ ਤੇ।
तो चलिए शुरू करते हैं।
ਇਸ਼ਕ ਮੁਹੱਬਤਾਂ ਤਾਂ ਉੱਚਿਆਂ ਦੇ ਸਾਥ ਵੇ, ਸਾਡੇ ਲਈ ਤਾਂ ਇਹ ਗੱਲਾਂ ਹੁੰਦੀਆਂ ਸਰਾਫ ਵੇ।
ਤੇਰੇ ਲਈ ਹੋਣਗੀਆਂ ਮੁਹੱਬਤਾਂ ਸ਼ਰਾਪ ਵੈਰ ਨੇ, ਗਾਣਾ ਗਾ ਕੇ ਕਾਹਤੋਂ ਕੀਤਾ ਐਡਾ ਵੱਡਾ ਪਾਪ ਵੈਰ ਨੇ।
गाली भैया, मेरा मुंह से निकल गई, मेरी जबान टूट गई यार।
ਉਹ ਦੇਖੀ ਸੁਰ ਕਿਤੇ ਥੱਲੇ ਹੀ ਨਾ ਡਿੱਗ ਜਾਣ। ਉਹ ਤੂੰ ਯਾਰ ਇੰਨੀ ਸੁਰੀਲੀ ਆਵਾਜ਼ ਦੀ ਮਾਲਕ, ਘਰੇ ਬੈਠ ਲੁੱਕ ਕੇ, ਕਿਤੇ ਤੈਨੂੰ ਕਿਡਨੈਪ ਹੀ ਨਾ ਕਰ ਲੈਣ। ਕਮਲੀਏ, ਤੂੰ ਤਾਂ ਕਮਲ ਹੀਰ ਫੇਲ ਕਰਤਾ, ਐਨੇ ਸੁਰ ਲਿਆਂਦੇ ਕਿੱਥੋਂ? ਮੈਨੂੰ ਲੱਗਦਾ ਭੈਣ ਤੇਜ਼ਾਬ ਨਾਲ ਗਰਾਰੇ ਕਰਦੀ ਆ, ਤਾਂ ਹੀ ਤਾਂ ਗਲੇ ਦੀ ਜਾਲੀ ਖੁੱਲੀ ਫਿਰਦੀ ਆ। ਇੱਕ ਗੱਲ ਦੱਸ ਭੈਣੇ, ਤੈਨੂੰ ਸਟੇਜ ਤੇ ਜਾਣ ਤੋਂ ਕਿਸੇ ਨੇ ਨਹੀਂ ਰੋਕਿਆ ਕਿ ਲੈ ਦੇ ਕੇ ਆਈ ਆ? ਉਹ ਪੈਸੇ, ਉਹ ਮਾੜੀ ਜਿਹੀ ਖਾਲੀ ਥਾਂ ਛੱਡ ਦੋ, ਉਹ ਪਤੰਦਰ ਮਿੰਟੋ ਮਿੰਟ ਹੀ ਭਰ ਦਿੰਦੇ ਆ। ਉਹ ਬੀ ਪੋਜ਼ਿਟਿਵ। ਇੱਕ ਆ ਆ ਪਤੰਦਰ, ਇਹਨੂੰ ਲੋਕਾਂ ਨੇ ਬੜਾ ਸਿਰ ਤੇ ਚੜਾਇਆ ਆ। ਜਿਹੜਾ ਅਸਲੀ ਟੈਲੈਂਟ ਆ ਉਹ ਸੜਕਾਂ ਤੇ ਰੁਲਦਾ ਫਿਰਦਾ ਤੇ ਇਹੋ ਜਿਹੇ ਬਿੱਲੇ ਮਲਾਈਆਂ ਖਾਂਦੇ ਫਿਰਦੇ ਆ। ਇਵੇਂ ਲੱਗਦਾ ਜਿਵੇਂ ਇਹਨੂੰ ਕੁੜੀ ਦੇ ਨਾਲ ਖਾਲੀ ਥਾਵਾਂ ਭਰਨ ਨੂੰ ਰੱਖਿਆ ਹੋਵੇ। ਓਏ ਕਿਤੇ ਤੇਰੇ ਚੱਕਰ 'ਚ ਕੁੜੀ ਨਾ ਗੀਤ ਭੁੱਲ ਜੇ। ਉਹ ਪਤਾ ਨਹੀਂ ਕਿਹੜੀ ਆਤਮਾ ਆਉਂਦੀ ਪਤੰਦਰ 'ਚ ਜਿਹੜੀ ਇਹਨੂੰ ਪੂਰਾ ਗਾਣਾ ਹੀ ਨਹੀਂ ਗਾਉਣ ਦਿੰਦੀ। ਸੋਨੂ ਵੀਰ, ਤੇਰਾ ਵਾਜਾ ਹਵਾ ਭਰੀ ਜਾਂਦਾ ਈ, ਜਾ ਕੇ ਇਹਨੂੰ ਚੈੱਕ ਕਰਾ, ਕਿਤੇ ਮੋਰੀ ਮੋਰੀ ਨਾ ਹੋਈ ਹੋਵੇ। ਹਾਏ ਹਾਏ, ਮੈਂ ਵਾਜੇ ਦੀ ਗੱਲ ਕੀਤੀ ਆ। ਏਦਾਂ ਤੇ ਬੀਬੀਆਂ ਵੀ ਵੈਣ ਨਹੀਂ ਪਾਉਂਦੀਆਂ ਜਿਵੇਂ ਤੂੰ ਕਚੀਚੀਆਂ ਲਈ ਜਾਂਦਾ ਆ। ਉਹ ਇਹਨੂੰ ਪੰਪ ਦੇਣ ਵਾਲਿਆਂ ਨੂੰ ਵੀ ਸੌ ਤੋਪਾਂ ਦੀ ਸਲਾਮੀ ਦੇਣੀ ਚਾਹੀਦੀ ਜਿਨ੍ਹਾਂ ਨੇ ਇਹਨੂੰ ਰਾਤੋਂ ਰਾਤ ਸਟਾਰ ਬਣਾਤਾ। ਜੋ ਮਰਜ਼ੀ ਆ, ਪਰ ਅੱਜ ਦਾ ਸਟਾਰ ਆ ਸੋਨੂ ਵੀਰ, ਜਿਵੇਂ ਮਰਜ਼ੀ ਭੋਰ ਕੇ ਬਣਿਆ। ਉਹ ਸੌਰੀ ਸੌਰੀ, ਉਸਤਾਦ ਜੀ ਭੋਰਦੇ ਹੀ ਨਹੀਂ, ਜੜੋਂ ਵੀ ਪੱਟ ਦਿੰਦੇ ਆ।
अच्छा, ठीक है।
ਤੈਨੂੰ ਸ਼ੈਂਪੂ ਨਾਲ ਨਵਾਵਾਂਗਾ, ਤੈਨੂੰ ਪਾਰਲਰ ਵਿੱਚ ਲਿਜਾਵਾਂਗਾ, ਤੈਨੂੰ ਲੋਰ ਤੇ ਲਿਜਾਵਾਂਗਾ, ਤੈਨੂੰ ਆਈਸਕ੍ਰੀਮ ਖਵਾਵਾਂਗਾ।
ਨਾ ਤੂੰ ਉਹਦੀ ਮੰਮੀ ਆ ਜਾਂ ਉਹਦੇ ਹੱਥ ਹੈ ਨਹੀਂ, ਉਹ ਆਪ ਨਹੀਂ ਨਹਾ ਸਕਦੀ? ਨਾ ਤੂੰ ਜਿਹੜੇ ਕੰਮ ਨੂੰ ਪੂਛ-ਪੂਛ ਕਰੀ ਜਾਂਦਾ ਨਾ, ਮੰਨਣਾ ਉਹਨੇ ਫੇਰ ਨਹੀਂ ਉਸ ਕੰਮ ਨੂੰ।
ਆ ਵੀਰੇ, ਲਾਹੌਰ ਨੂੰ ਜਾਂਦੇ ਜਾਂਦੇ ਨਾ ਜਿਹੜੀ ਰਾਹ 'ਚ ਨਹਿਰ ਆਏਗੀ ਨਾ, ਉਹਦੇ ਵਿੱਚ ਛਾਲ ਮਾਰ ਲਿਓ ਦੋਵੇਂ ਜਾਣੇ। ਉਹ ਜਾ ਜਾ ਕੇ ਆਪ ਵੀ ਨਹਾ ਨੂਹ ਲੈ, ਮੁਸ਼ਕੀ ਜਿਹਾ ਨਾ ਹੋਵੇ ਤੇ ਸਰੋਜਨੀ ਮਾਰਕੀਟ ਦਾ ਸਸਤਾ ਸਿੰਗਰ।
ਪਲੀਜ਼, ये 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 अच्छा नहीं।
ਉਹ ਮੂੰਹ ਦੇਖ ਪਤੰਦਰ ਦਾ, ਉਹ ਗਾਣਾ ਗਾਉਂਦੇ ਗਾਉਂਦੇ ਫੀਲਿੰਗਾਂ ਚੱਕੀ ਜਾਂਦਾ। ਹਾਏ ਹਾਏ, ਅੱਖਾਂ ਵੀ ਬੰਦ ਕਰ ਕਰਕੇ ਦੇਖਦਾ ਯਾਰ ਤਸਵੀਰਾਂ ਨੂੰ। ਉਹ ਇਹ ਤਾਂ ਮਨ 'ਚ ਹੀ ਤਸਵੀਰਾਂ ਬਣਾਈ ਜਾਂਦਾ। ਉਹ ਜਿਹੜੀ ਵੀ ਤੂੰ ਹੈਗੀ ਹੈ ਨਾ, ਇਹ ਤੋਂ ਬਚ ਕੇ ਰਹੀਂ, ਲੱਛਣ ਨਹੀਂ ਠੀਕ ਲੱਗਦੇ ਇਹਦੇ।
ਅੱਖਾਂ 'ਚ ਘਸੁੰਨ ਦੇ ਕੇ ਰੋਂਦੀ ਸੀ ਵਿਚਾਰੀ।
ਆਹ ਤਾਂ ਘਸੁੰਨ ਦਿੱਤੇ ਅੱਖਾਂ 'ਚ, ਹੁਣ ਸੁੱਜ ਗਈਆਂ ਨਾ ਅੱਖਾਂ।
ਉਹ ਚੁੰਮ ਚੁੰਮ ਤੇਰੀ ਤਸਵੀਰ ਮੁੰਡਿਆ।
ਉਹ ਬੱਸ ਕਰ, ਐਵੇਂ ਤਸਵੀਰ ਨਾ ਗਿੱਲੀ ਕਰਦੀ ਚੁੰਮ ਚੁੰਮ ਕੇ, ਕਿਸੇ ਹੋਰ ਨੇ ਵੀ ਦੇਖਣੀ ਹੁੰਦੀ ਆ। ਛੱਡ, ਰਹਿਣ ਦੇ, ਛੇੜ ਨਾ ਦਰਦਾਂ ਨੂੰ, ਤੇਥੋਂ ਦਰਦ ਸੁਣਾਏ ਨਹੀਂ ਜਾਣੇ। ਜੇ ਸਾਡੇ ਕੰਨ ਇਹ ਸੁਣ ਕੇ ਖਰਾਬ ਹੋ ਗਏ, ਫਿਰ ਉਹ ਡਾਕਟਰ ਤੋਂ ਵੀ ਬਣਾਏ ਨਹੀਂ ਜਾਣੇ। ਇਹ ਗਾਣਾ ਸੁਣ ਕੇ ਸੱਚੀ ਦੱਸਾਂ ਮੈਨੂੰ ਮਿਸ ਪੂਜਾ ਦੀ ਯਾਦ ਆ ਗਈ। ਉਹ ਤਾਂ ਐਵੇਂ ਫੇਮਸ ਹੋ ਗਈ, ਅਸਲੀ ਟੈਲੈਂਟ ਤਾਂ ਇੱਧਰ ਫਿਰਦਾ ਆ। ਉਹ ਬੱਸ ਕਰ ਬੀਬੀ, ਕਿ ਹੁਣ ਆਵਾਜ਼ ਪੰਜਾਬ ਦੀ ਜਿੱਤ ਕੇ ਹੀ ਮੰਨੇਗੀ।
बंद करो, हाथ जोड़ के मैं मैं मोदी साहब से गुजारिश करता हूँ।
ਆਏ ਨੱਚੀਦਾ ਵੀ ਦੇਖ ਆਏ ਨੱਚੀਦਾ, ਡੀਜੇ ਉੱਤੇ ਗੀਤ ਸੋਹਣਿਆ ਏ ਨੱਚੀਦਾ। ਆਏ ਨੱਚੀਦਾ ਵੀ ਦੇਖ ਆਏ ਨੱਚੀਦਾ, ਡੀਜੇ ਉੱਤੇ ਗੀਤ ਸੋਹਣਿਆ ਏ ਨੱਚੀਦਾ।
ਐ ਪੋਰੀ ਦੀ ਕਹਿੰਦੇ ਐ ਪੋਰੀ ਦੀ, ਸਟੇਜ ਉੱਤੇ ਚੜ੍ਹ ਕੇ ਐ ਪੋਰੀ ਦੀ। ਹਾਂਜੀ, ਇਹ ਅੰਕਲ ਟਿਊਸ਼ਨ ਦੇ ਰਹੇ ਨੇ ਇੰਸਟਾ ਤੇ। ਜਿਹਨੂੰ ਜਿਹਨੂੰ ਨਹੀਂ ਨੱਚਣਾ ਆਉਂਦਾ ਨਾ, ਉਹ ਅੰਕਲ ਤੋਂ ਟਿਊਸ਼ਨ ਲੈ ਲਓ। ਤੇ ਆਫਰ ਆਫਰ ਆਫਰ, ਭੋਰਨ ਵਾਲਿਆਂ ਲਈ ਫੀਸ ਮਾਫ। ਇਹ ਆ ਜੀ ਮਾਈਕਲ ਜੈਕਸਨ ਦੀ ਅਨਵਾਂਟਡ ਔਲਾਦ, ਜਿਹਨੂੰ ਉਹਨੇ ਪੰਜਾਬ ਛੱਡ ਦਿੱਤਾ, ਪਰ ਟੈਲੈਂਟ ਪੂਰਾ ਆਪਣੇ ਪਿਓ ਵਰਗਾ ਆ। ਜਿਹਨੇ ਜਿਹਨੇ ਵੀ ਟ੍ਰੇਨਿੰਗ ਲੈਣੀ ਆ, ਉਹ ਸੰਪਰਕ ਕਰੋ ਇਹਨਾਂ ਨੰਬਰਾਂ ਤੇ, ਨੱਬੇ ਅੱਠ ਸੌ ਚਾਲੀ ਨੱਬੇ ਅੱਠ ਸੌ ਚਾਲੀ, ਅੱਗੇ ਆਪੇ ਲਾ ਲਈ।
ਘਰਦਿਆਂ ਨੇ ਕੱਢ ਦਿੱਤਾ ਕੱਲ ਸੋਹਣੀਏ ਨੀ ਕਾਰੋਬਾਰ ਤੇਰਾ ਯਾਰ।
ਤੇ ਪਹਿਲਾਂ ਉਹੋ ਜਿਹੇ ਕੰਮ ਕਿਉਂ ਕਰਦੇ ਹੋ ਛਿੱਤਰ ਖਾਣ ਵਾਲੇ? ਫਿਰ ਕਹਿੰਦੇ ਘਰਦਿਆਂ ਨੇ ਬਾਹਰ ਕੱਢਤਾ। ਇਹੋ ਜਿਹੇ ਗਾਣੇ ਉਹਨਾਂ ਨੂੰ ਵੀ ਸੁਣਾਉਂਦਾ ਹੋਣਾ ਆ, ਤਾਂ ਹੀ ਉਹ ਘਰੋਂ ਬਾਹਰ ਨਿਕਲਿਆ ਆ। ਉਹ ਘਰਦਿਆਂ ਨੇ ਤੇ ਘਰੋਂ ਬਾਹਰ ਕੱਢਤਾ, ਹੁਣ ਅਸੀਂ ਇੰਸਟਾ ਤੋਂ ਬਾਹਰ ਕਿੱਦਾਂ ਕੱਢੀਏ? ਉਹ ਜਾ ਚਲਿਆ ਜਾ ਲੋਏ ਲੋਏ, ਹੋਰ ਇੱਥੋਂ ਵੀ ਨਾ ਧਨੇਸੜੀ ਖਾ ਕੇ ਜਾਵੀਂ। ਉਹ ਜਦੋਂ ਇਹੋ ਜਿਹੇ ਪੁੱਠੇ ਸਿੱਧੇ ਕੰਮ ਕਰੋਗੇ ਤੇ ਘਰੋਂ ਬਾਹਰ ਹੀ ਕੱਢਣਾ ਅਗਲਿਆਂ ਨੇ। ਤੇ ਜੇ ਐਵੇਂ ਗੀਤਾਂ ਦੀ ਮਸ਼ੀਨ ਤੇਰੀ ਆਉਂਦੀ ਰਹੀ ਨਾ, ਤੇ ਤੈਨੂੰ ਦੇਸ਼ ਨਿਕਾਲਾ ਵੀ ਜਲਦੀ ਮਿਲ ਜਾਣਾ ਆ।
ਉਹ ਐਵੇਂ ਨਾ ਸਹੇਲੀ ਨੂੰ ਦੱਸੀ ਜਾ ਪਤੰਦਰਾ, ਉਹਨੇ ਵੀ ਛੱਡ ਕੇ ਚਲੀ ਜਾਣਾ ਈ। ਨੰਗਾ ਮਲੰਗਾਂ ਦੇ ਨਾਲ ਨਹੀਂ ਰਹਿੰਦੀਆਂ ਅਗਲੀਆਂ। ਉਹ ਜਾ ਜਾ ਕੇ ਮਾਫੀ ਮੰਗ ਤੇ ਸਹੁੰ ਖਾ, ਅੱਜ ਤੋਂ ਬਾਅਦ ਨਹੀਂ ਗਾਉਂਦਾ, ਸ਼ਾਇਦ ਫੇਰ ਘਰੇ ਰੱਖ ਲੈਣ ਤੈਨੂੰ। ਚਲੋ ਯਾਰ, ਇਹਦਾ ਤੇ ਪਤਾ ਨਹੀਂ ਇਹਨੂੰ ਘਰੇ ਰੱਖਦੇ ਕਿ ਨਹੀਂ ਰੱਖਦੇ, ਆਪਾਂ ਆਪਣਾ ਘਰ ਦਾ ਕੰਮ ਜ਼ਰੂਰ ਕਰ ਲਈਏ, ਕਿਤੇ ਸਾਨੂੰ ਨਾ ਘਰੋਂ ਬਾਹਰ ਕੱਢ ਦੇਣ। ਤੇ ਕਿਵੇਂ ਲੱਗੀ ਅੱਜ ਦੀ ਵੀਡੀਓ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਦੱਸਿਆ ਕਰੋ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਓਕੇ ਬਾਏ, ਸਤਿ ਸ਼੍ਰੀ ਅਕਾਲ।
ਖੋਰੇ ਕਿਹੜੀ ਯਾਰੀ ਦੀ ਦੁਹਾਈ ਤਾਂ ਪਈ, ਅੱਜ ਤੈਨੂੰ ਸਮਝ ਕਿਵੇਂ ਆਵੇ।